ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਆਪਣੀ S34 ਵਾਲੀ ਸੂਪੀ, ਇਹਨੇ ਫਿਰ ਦਿੱਤਾ ਜੀ ਉਹ ਕੇਸਰੀ ਉਹਦਾ ਮੇਲ। ਦੋ ਮੇਲ ਹੋ ਗਏ ਆਪਣੇ ਕੋਲ, ਇੱਕ ਨਟਰਾਜ ਵਾਲੀ ਚੋਂ ਤੇ ਇੱਕ ਹੋ ਗਿਆ S34 ਵਾਲੀ ਚੋਂ। ਤਿਆਰੀ ਚੈੱਕ ਕਰਿਓ ਵੈੜ ਦੀ। ਲਓ ਜੀ, ਕਰੋ ਚੈੱਕ। ਬਸ ਓਏ। ਲਓ ਜੀ, ਹੁਣ ਕਰੋ ਤਿਆਰੀ ਚੈੱਕ, ਦਿਖਦਾ ਪਿਆ ਲੇਵਾ ਸਾਫ। ਇੱਧਰੋਂ ਦਾ ਘੱਟ ਦਿਖਣਾ, ਲਾਈਟ ਪਰਲੇ ਪਾਸੇ ਉੱਪਰ ਜਗਦੀ ਆ। ਇਹ ਅੱਜ ਲੈ ਗਈ ਜੀ 17 ਦਿਨ ਉੱਪਰ ਲਿਜਾ ਕੇ ਸੂਈ ਹੈ। ਸਿਰਫ 13 ਦਿਨ ਰਹਿ ਗਏ 10 ਮਹੀਨੇ ਪੂਰੇ ਹੋਣ 'ਚ। 9 ਮਹੀਨੇ ਤੇ 17 ਦਿਨ ਉੱਪਰ ਲਿਜਾ ਕੇ ਸੂਈ। ਬਾਕੀ ਇੱਕ ਵਾਰੀ ਇਹਦੀ ਮੇਲ ਦੀ ਦਿਨ ਦੀ ਵੀਡੀਓ ਜੋੜ ਦਾਂਗੇ ਨਾਲ। ਹੁਣ ਤਾਂ ਹਨੇਰੇ 'ਚ ਬੈਠਾ, ਪਤਾ ਵੀ ਨਹੀਂ ਲੱਗਦਾ। ਬਾਕੀ ਇਹਦੇ ਸੂਣ ਦਾ ਟਾਈਮ ਹਮੇਸ਼ਾ ਰਾਤ ਦਾ ਹੀ ਹੁੰਦਾ। ਜਿੰਨੀ ਵਾਰ ਵੀ ਸੂਈ ਹੈ, ਰਾਤ ਨੂੰ ਸੂਈ ਹੈ। ਲਓ ਜੀ, ਕਰੀ ਅਡਰ ਦੀ ਕੁਆਲਿਟੀ ਫਿਰ ਚੈੱਕ ਕਰ ਲਓ। ਉਹ ਪਰੇ ਖੜਾ ਏ ਕੇਸਰੀ ਉਹਦਾ ਇੱਕ ਹੋਰ। ਆਹ ਖੜੀ ਉਹਦੀ ਮਾਂ ਨਟਰਾਜ ਵਾਲੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਕੀ ਇਹ ਮੇਲ ਜਦੋਂ ਹੋ ਗਿਆ ਖੜਾ, ਸੈੱਟ ਹੋ ਗਿਆ, ਫਿਰ ਤੁਹਾਨੂੰ ਉਹਦੀ ਵੀਡੀਓ ਜੋੜ ਦਿਆਂਗੇ ਨਾਲ।